ਵਾਹਿਗੁਰੂ, ਵਾਹਿਗੁਰੂ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤਿਆ ਅਗਨਤ ਅਨੇਕ, ਅਗਨਤ ਅਨੇਕ, ਅਗਨਤ ਅਨੇਕ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤਿਆ ਅਗਨਤ ਅਨੇਕ। ਕਿਨ ਕਾ ਏਕ ਕਿਨ ਕਾ ਜਿਸ ਜੀ ਬਸਾਵੈ। ਕਿਨ
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ ਹੈ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਬੜੀ ਅਪਾਰ ਕਿਰਪਾ ਹੈ। ਦਾਸ 16ਵੀਂ ਪੀੜ੍ਹੀ ਬਾਬਾ ਅਵਤਾਰ ਸਿੰਘ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ, ਜੋ ਮਹਾਰਾਜ ਦੀ ਕਿਰਪਾ ਨਾਲ, ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲ ਇਹ ਸੇਵਾ ਨਿਭਾ ਰਹੇ ਨੇ। ਕਿਰਪਾ ਕੀਤੀ, ਬੜੀ ਅਪਾਰ ਕਿਰਪਾ ਹੈ। ਇਹ ਚੋਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਔਰ ਨਾਲ ਹੀ ਇਹਦੇ ਭੈਣ ਨਾਨਕੀ ਦਾ ਹੱਥ ਦਾ ਕੱਢਿਆ ਹੋਇਆ ਰੁਮਾਲ ਹੈ। ਇਹ ਗੁਰੂ ਨਾਨਕ ਸਾਹਿਬ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸਨ। ਛੇ ਚੀਜ਼ਾਂ, ਜਿਨ੍ਹਾਂ ਵਿੱਚੋਂ ਸੈਲੀ ਟੋਪੀ, ਮਾਲਾ, ਪੋਥੀ ਪਵੇ ਸ੍ਰੀ ਚੋਲਾ ਸਾਹਿਬ, ਜਿਨ੍ਹਾਂ ਵਿੱਚੋਂ ਪੰਜ ਸੋਢੀ ਪਰਿਵਾਰ ਕੋਲ ਨੇ, ਛੇਵੀਂ ਜਿਹੜੀ ਚੋਲਾ ਸਾਹਿਬ ਹੈ ਬੇਦੀ ਪਰਿਵਾਰ ਕੋਲ ਹੈ। ਇਹ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਦੇਵ ਮਹਾਰਾਜ ਤੱਕ ਆਈਆਂ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ, ਇੱਕ ਸਿੱਖ ਸੀ ਭਾਈ ਤੋਤਾ ਰਾਮ, ਬਲਖ ਬੁਖਾਰੇ ਦੇ ਰਹਿਣ ਵਾਲੇ, ਉਹਨਾਂ ਨੂੰ ਖੁਸ਼ ਹੋ ਕੇ ਭੇਟ ਕਰ ਦਿੱਤੀ। ਉਹ ਆਪਣੇ ਸ਼ਹਿਰ ਲੈ ਗਏ। ਉਹਨਾਂ ਨੇ ਸਿੱਖੀ ਦੀ ਮੰਗ ਕੀਤੀ ਸੀ। ਉਸ ਵਕਤ ਮਹਾਰਾਜ ਦੀ ਸਵਾਰੀ ਤਿਆਰ ਨਹੀਂ ਸੀ ਤੇ ਉਹਨਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਛੇਵੀਂ ਵਸਤ ਖੁਸ਼ ਹੋ ਕੇ ਭੇਟ ਕਰ ਦਿੱਤੀ ਤੇ ਉਹਨਾਂ ਨੇ ਫਿਰ ਆਪਣੇ ਸ਼ਹਿਰ ਲੈ ਕੇ ਬਲਖ ਬੁਖਾਰੇ ਅਫਗਾਨਿਸਤਾਨ ਦੇ ਵਿੱਚ। ਜਦ ਤੱਕ ਉਹਨਾਂ ਕੋਲ ਸੇਵਾ ਹੋਈ, ਉਹਨਾਂ ਨੇ ਕੀਤੀ। ਜਦੋਂ ਬਿਰਧ ਅਵਸਥਾ ਆਈ, ਉਹਨਾਂ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਇੱਕ ਗੁਫਾ 'ਚ ਰੱਖ ਕੇ ਅੱਗੇ ਪੱਥਰ ਦੇ ਦਿੱਤਾ ਤੇ ਅਰਦਾਸ ਕਰ ਦਿੱਤੀ, ਮਹਾਰਾਜ, ਜਿਨ੍ਹਾਂ ਨੂੰ ਤੁਸੀਂ ਹੁਕਮ ਦਿਆ ਉਹੀ ਇਹ ਚੋਲਾ ਲੈ ਕੇ ਜਾਣਾ, ਨਹੀਂ ਤਾਂ ਪੱਥਰ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇਹ ਫਿਰ ਉਹ ਆਪਣੇ ਚੋਲਾ ਸਾਹਿਬ ਉੱਥੇ ਲੈ ਗਏ। ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ। ਸਾਡੇ ਨੌਵੀਂ ਪੀੜ੍ਹੀ ਤੇ ਹੋਏ ਨੇ ਬਾਬਾ ਕਾਬਲੀ ਮੱਲ ਜੀ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਰਸ਼ਨ ਹੋਏ ਨੇ, ਜਾਓ ਪੁੱਤਰ, ਸਾਡੇ ਅੰਗ ਦੇ ਬਸਤਰ ਨੇ ਬਲਖ ਬੁਖਾਰੇ, ਉੱਥੋਂ ਲੈ ਕੇ ਆਓ, ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ। ਉਹ ਫਿਰ ਸੰਗਤ ਚਾਲੇ ਪਾਈ, ਉਹਨਾਂ ਦਾ ਦੁਆਬੇ ਦੀ ਸੰਗਤ ਨਾਲ ਬੜਾ ਪਿਆਰ ਸੀ। ਉਹਨਾਂ ਨੇ ਫਿਰ ਇੱਥੋਂ ਗਏ ਨੇ, ਉੱਥੇ ਜਾ ਕੇ ਦੇਖਿਆ ਪੱਥਰ ਨਾ ਫਿਰ ਸਾਰੀ ਸੰਗਤ ਉੱਤੇ ਰਾਤ ਠਹਿਰੀ, ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋਏ। ਪੁੱਤਰ, ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹਨਾਂ ਨੂੰ ਜਿਵੇਂ ਜਿਵੇਂ ਹੋ ਗਿਆ ਤਿਵੇਂ ਤਿਵੇਂ ਕੀਤਾ, ਉਹ ਫਿਰ ਪੱਥਰ ਆਪਣੇ ਆਪ ਹਟ ਗਿਆ। ਉਹ 4 ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਬਾਬਾ ਕਾਬਲੀ ਮਲ ਜੀ ਲੈ ਕੇ ਆਏ। ਇਧਰੋਂ ਦੁਆਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਕਿ ਜੋ ਜਿਸ ਤਰ੍ਹਾਂ ਬਈ ਤੁਸੀਂ ਇਸ ਸਾਲ ਆਏ, ਉਸ ਤਰ੍ਹਾਂ ਹਰ ਸਾਲ ਆਇਆ ਕਰੋ, ਜੋ ਮਨੋਕਾਮਨਾ ਹੋਏਗੀ ਸੋਈ ਤੁਹਾਡੀਆਂ ਸੰਪੂਰਨ ਹੋਣਗੀਆਂ। ਅੱਜ ਤੋਂ 270 80 ਸਾਲ ਤੋਂ ਉਦੋਂ ਤੋਂ ਜੋੜ ਮੇਲਾ ਲੱਗ ਰਿਹਾ ਸ਼੍ਰੀ ਚੋਲਾ ਸਾਹਿਬ। ਇਹ ਸ਼ਾਰਟ ਵਿੱਚ ਦਾਸ ਨੇ ਦੱਸਿਆ ਹੈ ਕਿ ਇੱਥੇ ਦਾ ਇਤਿਹਾਸ ਹੈ। ਹੁਣ ਦਾਸ ਉਹਨਾਂ ਦੀ 16ਵੀਂ ਪੀੜ੍ਹੀ ਚੱਲ ਰਹੀ ਹੈ ਗੁਰੂ ਨਾਨਕ ਸਾਹਿਬ ਤੋਂ, ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ। ਔਰ ਦਾਸ ਦੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਹਾਰਾਜ, ਜੋ ਵੀ ਆਪ ਜੀ ਦੀਆਂ ਸੰਗਤਾਂ ਪੈਦਲ ਚੱਲ ਕੇ ਆ ਰਹੀਆਂ ਹਨ, ਰਸਤੇ ਵਿੱਚ ਉਹਨਾਂ ਦੇ ਅੰਗ ਸੰਗ ਸਹਾਈ ਹੋਣਾ, ਉਹਨਾਂ ਦੀ ਯਾਤਰਾ ਸਫਲ ਕਰਨੀ ਔਰ ਸਮੂਹ ਪਰਿਵਾਰਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।